ਗਰਮੀ ਦਾ ਅਸਰ, ਬਾਜ਼ਾਰ ਵੀ ਖਾਲੀ, ਦੂਰ ਦੂਰ ਤੱਕ ਬਾਜ਼ਾਰਾਂ ਦੇ ਵਿੱਚੋਂ ਰੌਣਕ ਗਾਇਬ, ਕਿਉਂਕਿ ਗਰਮੀ ਹੀ ਇੰਨੀ ਹੈ ਕਿ ਲੋਕ ਬਾਜ਼ਾਰਾਂ ਵਿੱਚ ਨਹੀਂ ਨਿਕਲ ਰਹੇ। ਇਹ ਤਸਵੀਰਾਂ ਜਲਾਲਾਬਾਦ ਦੀਆਂ, ਜਲਾਲਾਬਾਦ ਦੇ ਮੁੱਖ ਬਾਜ਼ਾਰ ਦੀਆਂ ਤਸਵੀਰਾਂ ਹੈ, ਬਾਹਮਣੀ ਬਾਜ਼ਾਰ ਦੀਆਂ, ਜਿੱਥੇ ਗਰਮੀ ਦੇ ਨਾਲ ਬਾਜ਼ਾਰਾਂ ਦੇ ਵਿੱਚੋਂ ਰੌਣਕ ਜਿਹੜੀ ਹੈ ਉਹ ਗਾਇਬ ਹੋ ਗਈ ਹੈ। ਦੱਸ ਦਈਏ ਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਜਿੱਥੇ ਪਸ਼ੂ ਪੰਛੀ, ਆਮ ਲੋਕਾਂ ਦਾ ਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਪਸ਼ੂ ਪੰਛੀ ਵੀ ਪ੍ਰਭਾਵਿਤ ਹੋਏ ਹੈ। ਗਰਮੀ ਇਸ ਕਦਰ ਵੱਧ ਚੁੱਕੀ ਹੈ ਕਿ ਲੋਕਾਂ ਦਾ ਜੀਣਾ ਮੁਹਾਲ ਹੋਇਆ ਅਤੇ ਬਾਜ਼ਾਰਾਂ ਦੇ ਵਿੱਚ ਵੀ ਇਸ ਦਾ ਅਸਰ ਜਿਹੜਾ ਹੈਗਾ ਉਹ ਵਪਾਰ ਅਤੇ ਕੰਮਕਾਜ ਤੇ ਵੀ ਪੈ ਰਿਹਾ ਹੈ। 4 ਵਜੇ ਦਾ ਸਮਾਂ ਹੈ ਔਰ ਤੁਸੀਂ ਦੇਖ ਸਕਦੇ ਹੋ ਜਲਾਲਾਬਾਦ ਦੇ ਬਾਹਮਣੀ ਬਾਜ਼ਾਰ ਦੀਆਂ ਤਸਵੀਰਾਂ ਕਿ ਇਸ ਸਮੇਂ ਇੱਥੇ ਕੋਈ ਵੀ ਰੌਣਕ ਜਿਹੜੀ ਆ ਉਹ ਨਹੀਂ ਦਿਖਾਈ ਦਿੰਦੀ। ਜ਼ੂਮ ਕਰਕੇ ਤੁਹਾਨੂੰ ਦਿਖਾਣਾ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੈ ਕਿ ਕੋਈ ਖਾਸ ਰੌਣਕ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ। ਤਾਂ ਇਹ ਸਿੱਧੇ ਤੌਰ ਤੇ ਅਸਰ ਹੈਗਾ ਗਰਮੀ ਦਾ ਔਰ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਬਾਜ਼ਾਰਾਂ ਦੇ ਵਿੱਚ ਹੁਣ ਰੌਣਕ ਜਿਹੜੀ ਹੈ ਉਹ ਗਾਇਬ ਹੋਣ ਲੱਗੀ ਹੈ। ਤੁਸੀਂ ਇਸ ਵੇਲੇ ਬਾਜ਼ਾਰ ਦੇ ਵਿੱਚ ਆਰਾਮ ਦੇ ਨਾਲ ਆਪਣੀ ਕਾਰ ਤੇ ਸਾਰਾ ਬਾਜ਼ਾਰ ਜਿਹੜਾ ਹੈਗਾ ਬਿਨਾਂ ਕਿਸੇ ਦਿੱਕਤ ਦੇ ਜਿਹੜਾ ਕ੍ਰਾਸ ਕਰ ਸਕਦੇ ਹੋ। ਆਮ ਦਿਨਾਂ ਦੇ ਵਿੱਚ ਇੱਥੇ ਪੈਦਲ ਲੰਘਣਾ ਵੀ ਜਿਹੜਾ ਹੈਗਾ ਉਹ ਮੁਸ਼ਕਿਲ ਹੋ ਜਾਂਦਾ, ਟੂ ਵੀਲਰ ਤੇ ਵੀ ਜਾਮ ਦੀ ਸਥਿਤੀ ਹੋ ਜਾਂਦੀ ਹੈ, ਲੇਕਿਨ ਗਰਮੀ ਦਾ ਪ੍ਰਕੋਪ ਹੈ ਕਿ ਬਾਜ਼ਾਰ ਬਿਲਕੁਲ ਖਾਲੀ ਦਿਖਾਈ ਦੇ ਰਹੇ ਹੈ ਔਰ ਬਾਜ਼ਾਰ ਦੇ ਵਿੱਚ ਰੌਣਕ ਜਿਹੜੀ ਹੈਗੀ ਆ ਉਹ ਬਿਲਕੁਲ ਗਾਇਬ ਹੈ। ਤਾਂ ਇਹ ਮਨੁੱਖ ਦੇ ਜੀਵਨ ਤੇ ਅਸਰ ਜਿਹੜਾ ਹੈਗਾ ਉਹ ਪਿਆ ਹੈ ਗਰਮੀ ਦੇ ਨਾਲ। ਤੁਸੀਂ ਕੀ ਸੋਚਦੇ ਹੋ ਇਸ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ, ਜਿੱਥੇ ਗਰਮੀ ਦਾ ਅਸਰ ਪਸ਼ੂ ਪੰਛੀਆਂ ਤੇ ਮਨੁੱਖ ਤੇ ਪਿਆ, ਉੱਥੇ ਹੀ ਵਪਾਰ ਤੇ ਵੀ ਇਸ ਦਾ ਅਸਰ ਪਿਆ। ਬਾਜ਼ਾਰ ਜਿਹੜੇ ਹੈ ਉਹ ਦਿਨ ਵੇਲੇ ਬਿਲਕੁਲ ਖਾਲੀ ਦਿਖਾਈ ਦੇ ਰਹੇ ਹੈ। ਸ਼ਾਮ 4:30 ਵਜੇ ਦੇ ਕਰੀਬ ਦਾ ਵਕਤ ਹੋ ਚੁੱਕਿਆ ਹੈ, ਲੇਕਿਨ ਬਾਜ਼ਾਰਾਂ ਦੇ ਵਿੱਚ ਰੌਣਕ ਜਿਹੜੀ ਆ ਉਹ ਗਾਇਬ ਹੈ। ਖਰੀਦਦਾਰੀ ਕਰਨ ਦੇ ਲਈ ਇੱਕਾ ਦੁੱਕਾ ਲੋਕ ਹੀ ਘਰਾਂ ਤੋਂ ਬਾਹਰ ਨਿਕਲ ਰਹੇ ਆ। ਜ਼ਿਆਦਾਤਰ ਜਿਹੜੇ ਲੋਕ ਹੈ ਉਹ ਘਰ ਤੋਂ ਬਾਹਰ ਨਿਕਲਣ ਦੇ ਵਿੱਚ ਗੁਰੇਜ਼ ਕਰ ਰਹੇ ਆ। ਤਾਂ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਉਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਜੋ ਅੱਜ ਜਿਹੜੀਆਂ ਹੈਗੀਆਂ ਇੱਥੇ ਦਿਖਾਈ ਦੇ ਰਹੀਆਂ। ਦੁਕਾਨਦਾਰ ਵਿਹਲੇ ਬੈਠੇ ਆ, ਸਵੇਰੇ ਦੁਕਾਨਾਂ ਤੇ ਆਉਂਦੇ ਆ, ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਵਿਹਲੇ ਬਹਿ ਜਾਂਦੇ ਆ। ਚਾਹ ਬਣਾਉਣ ਵਾਲੇ ਵੀ ਵਿਹਲੇ ਬੈਠੇ ਆ, ਕਿਉਂਕਿ ਦੁਕਾਨਾਂ ਤੇ ਗਾਹਕ ਹੀ ਹੈ ਨਹੀਂਗੇ। ਤਾਂ ਗਰਮੀ ਦਾ ਅਸਰ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਬਿਲਕੁਲ ਹੀ ਦਿਨ ਵੇਲੇ ਹਾਲਾਤ ਜਿਹੜੇ ਆ ਉਹ ਕਰਫਿਊ ਵਰਗੇ ਹੋ ਜਾਂਦੇ ਆ, ਤਾਂ ਘਰਾਂ ਦੇ ਵਿੱਚੋਂ ਲੋਕ ਨਹੀਂ ਨਿਕਲ ਰਹੇ। ਜਿੰਨੀ ਗਰਮੀ ਹੈਗੀ ਹੈ, ਉਸ ਦਾ ਅਸਰ ਜਿਹੜਾ ਹੈਗਾ ਉਹ ਵਪਾਰ ਤੇ ਪੈਂਦਾ ਹੋਇਆ ਵੀ ਦਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਹਮਣੀ ਚੁੰਗੀ ਚੌਂਕ ਦੀਆਂ। ਇਹ ਵੀ ਤੁਹਾਨੂੰ ਦਿਖਾਉਂਦੇ ਆ ਥੋੜਾ ਜਿਹਾ ਅੱਗੇ ਜਾ ਕੇ ਕਿ ਕਿਸ ਤਰ੍ਹਾਂ ਦੇ ਨਾਲ ਰੌਣਕ ਜਿਹੜੀ ਹੈ ਉਹ ਹੈ ਨਹੀਂ ਗੀ ਬਾਜ਼ਾਰਾਂ ਦੇ ਵਿੱਚ। ਰਸ਼ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਹੈਗਾ। ਤੁਸੀਂ ਬਾਹਮਣੀ ਚੁੰਗੀ ਚੌਂਕ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ। ਇੱਥੇ ਵੀ ਕੋਈ ਟ੍ਰੈਫਿਕ ਚਹਿਲ ਪਹਿਲ ਜ਼ਿਆਦਾ ਦਿਖਾਈ ਨਹੀਂ ਦੇ ਰਹੀ, ਕਿਉਂਕਿ ਹਾਲਾਂਕਿ ਟਾਈਮ ਵੀ ਜਿਹੜਾ ਹੈਗਾ ਸ਼ਾਮ 4:30 ਵਜੇ ਦਾ ਹੋ ਗਿਆ, ਇਸ ਦੇ ਬਾਵਜੂਦ ਵੀ ਜਿਹੜਾ ਹੈਗਾ ਬਾਜ਼ਾਰ ਖਾਲੀ ਦਿਖਾਈ ਦੇ ਰਹੀ ਹੈ। ਤਾਂ ਗਰਮੀ ਦਾ ਅਸਰ ਜਿਹੜਾ ਹੈਗਾ ਉਹ ਸਿੱਧੇ ਅਸਿੱਧੇ ਤੌਰ ਤੇ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ।